ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਦੇ ਉੱਤੇ। ਸਾਵਾ ਪਚੱਤਰ ਜ਼ੀਰੋ ਇੱਕ ਦੇ ਪਹਿਲੇ ਪੰਜ ਦਿਨ ਦੀ ਤੁਹਾਨੂੰ ਹਾਲਤ ਦਿਖਾਈ ਸੀ ਤੇ ਅੱਜ ਦੀ ਵੀਡੀਓ 'ਚ ਵਿੱਚ ਅਠਾਈ ਪੀ ਸਤਾਹਠ hybrid jhona ਜਿਹੜਾ ਬੀਜਿਆ, ਮੈਨੂੰ ਲੱਗਦਾ ਸਾਰਾ ਸਾਡਾ ਪਿੰਡ ਸੱਤਰ ਪਰਸੈਂਟ ਏਰੀਏ ਦੇ ਵਿੱਚ ਅਠਾਈ ਪੀ ਸਤਾਹਠ ਲੱਗੂਗਾ ਤੇ ਸਾਡੇ ਏਰੀਏ ਦੇ ਵਿੱਚ ਵੀ ਬਹੁਤ ਲੱਗਦਾ ਇਹ, ਕਿਉਂਕਿ ਇਹ hybrid jhona ਬਹੁਤ ਵਧੀਆ ਝਾੜ ਹੈ ਇਹਦਾ। ਸਾਡੇ ਪਾਣੀ ਹੈ ਜਿਹੜਾ ਉਹ ਥੋੜ੍ਹਾ ਜਿਹਾ ਨਰਮ ਆ ਤੇ ਹਲਕੀਆਂ ਜ਼ਮੀਨਾਂ ਦੇ ਵਿੱਚ ਇਹ ਬਹੁਤ ਜ਼ਿਆਦਾ ਕਾਮਯਾਬ ਹੈ। ਦਰਮਿਆਨੀਆਂ ਦੇ ਵਿੱਚ ਖੁਰਾਕ ਹੈ ਜਿਹੜੀ ਇਹਨੂੰ ਥੋੜ੍ਹੀ ਜਿਹੀ ਘੱਟ ਰੱਖੋਗੇ ਤਾਂ ਉਨਾ ਹੀ ਦੁੱਗਣਾ ਝਾੜ ਦਊਗਾ। ਇਹ ਪੈਂਤੀ ਤੋਂ ਲੈ ਕੇ ਚਾਲੀ ਕੁਇੰਟਲ ਤੱਕ ਵੀ ਹੱਥ ਮਾਰ ਸਕਦੇ ਆ ਇਹਦੇ ਨਾਲ, ਜੇ ਚੰਗੀ ਤਰ੍ਹਾਂ ਇਹਨੂੰ ਗੌਰ ਕਰਾਂਗੇ। ਯੂਰੀਏ ਦੇ ਗੱਟੇ ਇਹਨੂੰ ਦੋ ਹੀ ਰੱਖਣੇ ਆ ਵੱਧੋ ਵੱਧ, ਹਨਾ, ਤੇ ਹੋਰ ਲਟਰਮ ਪਟਰਮ ਵੀ ਨਹੀਂ ਬਾਹਲਾ ਭਾਲਦਾ ਇਹ, ਦੋ ਕੁ ਸਪਰੇਹਾਂ ਭਾਲਦਾ ਬਸ। ਫੰਗਸ ਦੀ ਫੰਗੀਸਾਈਡ ਕਰਨਾ ਪੈਂਦਾ ਇਹਨੂੰ, ਕਿਉਂਕਿ ਫੰਗਸ ਜੀ ਥੋੜ੍ਹੀ ਜਿਹੀ ਆ ਜਾਂਦੀ ਹੈ, ਇਹਦੇ ਜੜ੍ਹਾਂ ਦੇ ਵਿੱਚ ਵੀ ਸ਼ਿਕਾਇਤ ਆ ਜਾਂਦੀ ਹੈ ਤੇ ਉਹਦੇ ਕਰਕੇ ਫੰਗੀਸਾਈਡ ਇੱਕ ਚੰਗਾ ਕਰ ਦਿਓ। ਬਾਕੀ ਤੇਲੇ ਵਾਲੀਆਂ ਤੇ ਸੁੰਡੀ ਵਾਲੀਆਂ ਮੌਸਮ ਦੇ ਉੱਤੇ ਡਿਪੈਂਡ ਹੁੰਦੀਆਂ, ਉਹ ਤੁਸੀਂ ਕਰ ਦੋਗੇ, ਅੱਗੇ ਵੀਡੀਓ ਪੈਂਦੀਆਂ ਰਹਿਣਗੀਆਂ। ਇਹ ਬਾਰਾਂ ਸੌ ਪੰਜਾਹ ਨੂੰ ਮਿਲਿਆ ਸੀ ਬੀ, ਹੈ ਨਾ, ਵਿੱਚ ਵਿੱਚ ਤੇਰਾਂ ਸੌ ਨੂੰ ਵੀ ਵਿਕਿਆ, ਹੁਣ ਬਾਰਾਂ ਸੌ ਦਸ ਨੂੰ ਵੀ ਦੇਈ ਜਾਂਦੇ ਆ, ਬਾਰਾਂ ਸੌ ਨੂੰ ਵੀ ਦੇਈ ਜਾਂਦੇ ਆ, ਹੈ ਨਾ। ਅਲੱਗ-ਅਲੱਗ ਰੇਟ ਹੁੰਦਾ, ਜਿਵੇਂ ਜਿਵੇਂ ਡਿਮਾਂਡ ਹੁੰਦੀ ਹੈ ਉਸ ਹਿਸਾਬ ਦੇ ਨਾਲ ਬੀਜ ਦੀ ਵਿਕਰੀ ਹੁੰਦੀ ਹੈ ਇਹਦੀ। ਤਿੰਨ ਕਿੱਲੋ ਦੀ ਪੈਕਿੰਗ ਹੁੰਦੀ ਹੈ, ਪਾਇਨੀਅਰ ਕੰਪਨੀ ਦਾ ਬੀਜ ਹੈ ਇਹ। ਕੋਰਾਟੇਵਾ ਜਿਹੜੀ ਬਹੁਤ ਵਧੀਆ ਪੈਸਟੀਸਾਈਡ ਦੀ ਕੰਪਨੀ ਆ, ਉਹਦੇ ਅੰਡਰ ਇਹ ਰਿਸਰਚ ਬੀਜ ਹੈ, ਇੱਕ ਹਾਈਬ੍ਰਿਡ ਬੀਜ ਹੈ, ਯਾਨੀ ਤੁਸੀਂ ਘਰੇ ਨਹੀਂ ਇਹਨੂੰ ਤਿਆਰ ਕਰ ਸਕਦੇ। ਇਹ ਚੌਥੇ ਦਿਨ ਦੀ ਸੀ, ਆਹ ਦੇਖ ਸਕਦੇ ਹੋ ਜੀ ਤੁਸੀਂ ਪੰਜਵੇਂ ਦਿਨ ਦੀ ਸਵੇਰੇ ਮਾਰਨਿੰਗ। ਉਹ ਜਿਹੜੀ ਵੀਡੀਓ ਸੀ ਉਹ ਚੌਥੇ ਦਿਨ ਦੀ ਸੀ ਤੇ ਪੰਜਵੇਂ ਦਿਨ ਦੀ ਮਾਰਨਿੰਗ ਆ, ਯਾਨੀ ਅੱਜ ਤਰੀਕ ਹੋ ਚੁੱਕੀ ਹੈ ਜੀ, ਇੱਕ ਮਿੰਟ, ਅੱਜ ਤਰੀਕ ਹੋ ਚੁੱਕੀ ਹੈ ਜੀ ਪੱਚੀ ਤੇ ਇੱਕੀ ਨੂੰ ਬੀਜੀ ਸੀ ਇਹ, ਇੱਕੀ, ਬਾਈ, ਤੇਈ, ਚੌਵੀ ਤੇ ਪੱਚੀ। ਅੱਜ ਪੰਜਵੇਂ ਦਿਨ ਦੀ ਮਾਰਨਿੰਗ ਤੁਸੀਂ ਇਹਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਉੱਤੇ ਇਹਦੀ ਰੂੜੀ ਪਾਈ ਸੀ, ਪਰ ਰੂੜੀ ਨਾ ਮੋਟੀ ਪਾਤੀ ਇਹਨਾਂ ਨੇ, ਮੈਂ ਤਾਂ ਹੈ ਨਹੀਂ ਸੀਗਾ, ਮੋਟੀ ਪਾਤੀ। ਤੇ ਇਹ ਹੁਣ ਜਦੋਂ ਆਠਰ ਗਿਆ, ਪਾਣੀ ਸੁੱਕ ਗਿਆ, ਕੱਲ੍ਹ ਨੂੰ ਇਹ ਸਾਰੀ ਰੂੜੀ ਉੱਤੋਂ ਚੱਕ ਦਾਂਗੇ। ਰੂੜੀ ਦਾ ਮਕਸਦ ਇਹੀ ਹੁੰਦਾ ਵੀ ਨਮੀ ਰਵੇ ਥੋੜ੍ਹੀ ਜਿਹੀ, ਉੱਤੋਂ ਢੱਕਿਆ ਰਹੇ, ਤੇ ਉੱਤੋਂ ਮੋਟੇ-ਮੋਟੇ ਡਲੇ ਚੱਕ ਦਾਂਗੇ, ਥੱਲੋਂ ਨਿਕਲ ਆਊਗੀ। ਤੇ ਵੱਟਾਂ ਦੇ ਨਾਲੋਂ ਵੀ ਇਹਨਾਂ ਨੇ ਥੋੜ੍ਹੀ ਜਿਹੀ ਗਲਤੀ ਕਰੀ ਹੈ ਇੱਕ ਵੀ ਜਿੰਦਰਾ ਦੁਬਾਰਾ ਸੁੱਟਿਆ ਨੀਗਾ, ਕਾਹਲੀ ਕਾਹਲੀ ਦੇ ਵਿੱਚ ਕਹਿੰਦੇ ਬੀਜਤੀ ਤੇ ਉੱਥੇ ਨੀਵੀਂ ਰਹਿ ਗਈ, ਉਹ ਲੇਟ ਉੱਗ ਰਹੀ ਹੈ। ਉੱਗ ਤਾਂ ਜਾਊਗੀ ਪਰ ਉਹ ਥੋੜ੍ਹੀ ਜਿਹੀ ਲੇਟ ਉੱਗੂਗੀ। ਤੇ ਤੁਸੀਂ ਆਹ ਹਾਲਤ ਦੇਖ ਸਕਦੇ ਹੋ, ਸਵੇਰ ਦੀ ਵੀਡੀਓ ਹੈ ਇਹ ਪੱਚੀ ਤਰੀਕ ਦੀ, ਅੱਜ ਦੀ, ਅਠਾਈ ਪੀ ਸਤਾਹਠ ਬੀ। ਤੁਸੀਂ ਮੈਨੂੰ ਕਮੈਂਟ ਜ਼ਰੂਰ ਕਰਿਓ ਵੀ ਤੁਸੀਂ ਕਿੰਨਾ ਲਾਇਆ ਹੋਇਆ ਪਹਿਲਾਂ, ਜਾਂ ਐਤਕੀ ਜੇ ਲਾਉਣਾ ਤਾਂ ਕਿੰਨੇ ਕਿੱਲੇ ਅਠਾਈ ਪੀ ਸਤਾਹਠ ਲਾਓਗੇ। ਤੇ ਬਾਕੀ ਆਹ ਦੇਖੋ, ਐਂ ਕਰਕੇ ਚੱਕ ਦਾਂਗੇ, ਥੱਲੋਂ ਬੀਜ ਹੈ ਜਿਹੜੇ ਉੱਗ ਪੈਣਗੇ, ਨਿਕਲ ਆਉਣਗੇ। ਤੇ ਬਾਕੀ ਹੋਰ ਜਿਹੜਾ ਝੋਨਾ ਲਾਓਗੇ ਤੁਸੀਂ ਹਾਈਬ੍ਰਿਡ, ਜੇ ਨਹੀਂ ਲਾਉਣਾ ਤਾਂ ਕਿਹੜੀ ਵੈਰਾਈਟੀ ਲਾਉਣੀ ਹੈ, ਮੈਨੂੰ ਕਮੈਂਟ ਜ਼ਰੂਰ ਕਰਿਓ ਤੇ ਆਪਦਾ ਏਰੀਆ ਨਾਲ ਜ਼ਰੂਰ ਮੈਂਸ਼ਨ ਕਰ ਦਿਓ ਵੀਰ ਮੇਰੇ, ਵੀ ਪਤਾ ਲੱਗ ਜੇ ਵੀਡੀਓ ਆਪਣੀ ਕਿੱਥੋਂ ਤੱਕ ਜਾਂਦੀ ਹੈ। ਜਿਹੜੇ ਨਵੇਂ ਦਰਸ਼ਕ ਨੇ ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ। ਵੀਡੀਓ ਦੇਸੀ ਤਰੀਕੇ ਨਾਲ ਐਂ ਆਪਦਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। Thank you so ਮੱਚ ਜੀ।